ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jatinder chahal। ਅੱਜ ਨਾ ਤੁਹਾਨੂੰ ਦੋ ਵੀਡੀਓ ਦਿਖਾਉਣੀ ਹੈ। ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ? ਕੋਈ ਉੱਥੇ ਜਾ ਕੇ ਪੰਜਾਬੀ ਕੁੜੀ ਪੰਜਾਬੀ ਕੁੜੀਆਂ ਨਾਲ ਹੀ ਧੱਕਾ ਕਰ ਰਹੀਆਂ, ਕੋਈ ਇੱਥੇ ਰਹਿ ਕੇ ਠੱਗੀ ਦਾ ਸ਼ਿਕਾਰ ਹੋ ਰਿਹਾ। ਤੁਸੀਂ ਇਹ ਦੋਨੋਂ ਵੀਡੀਓ ਦੇਖਣੀ ਹੈ, ਉਹ ਦੇਖ ਕੇ ਆਪਦੇ ਵਿਚਾਰ ਸਾਂਝੇ ਕਰਨੇ। ਵਿਆਹ ਕਰਵਾ ਕੇ, ਮੁੰਡੇ ਵਾਲਿਆਂ ਦੇ ਪੈਸੇ ਲਵਾ ਕੇ 30-35 ਲੱਖ ਰੁਪਈਆ ਬੰਦਾ ਪਤਾ ਨਹੀਂ ਕਿੱਥੋਂ ਇਕੱਠਾ ਕਰਦਾ, ਕਿੱਥੋਂ ਨਹੀਂ, ਤੇ ਬਾਅਦ ਚ ਉਹਨੂੰ ਪਤਾ ਲੱਗਦਾ ਵੀ ਮੇਰੇ ਨਾਲ ਫਰਾਡ ਹੋ ਗਿਆ। ਜਾਂ ਉਹ ਬੰਦਾ ਜਾਣਦਾ ਹੁੰਦਾ ਤੇ ਜਾਂ ਉਹਦੀ ਆਦਮੀ। ਬਹੁਤ ਔਖਾ ਹੁੰਦਾ 30-35 ਲੱਖ ਰੁਪਈਆ ਲਾਉਣਾ, ਕਿਸੇ ਦੇ ਘਰੇ ਨਹੀਂ ਪਿਆ ਹੁੰਦਾ, ਬਹੁਤ ਔਖਾ ਹੋ ਕੇ ਅਗਲਾ ਲਾਉਂਦਾ। ਅੱਜ ਇਹੀ ਵੀਡੀਓ ਤੁਹਾਨੂੰ ਦੋ ਦਿਖਾਉਣੀ ਹੈ, ਜਿੱਥੇ ਪੰਜਾਬੀ ਹੀ ਪੰਜਾਬੀ ਨਾਲ ਅੱਤਿਆਚਾਰ ਕਰ ਰਿਹਾ, ਕੋਈ ਇੱਥੇ ਰਹਿ ਕੇ ਠੱਗੀ ਦਾ ਸ਼ਿਕਾਰ ਹੋ ਰਿਹਾ। ਆਓ ਫਿਰ ਤੁਹਾਨੂੰ ਦਿਖਾਉਣੇ ਆ ਦੋਨੋਂ ਵੀਡੀਓ। ਇਹਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ, ਕੋਈ ਇਸ ਠੱਗੀ ਦਾ ਹੋਰ ਕੋਈ ਸ਼ਿਕਾਰ ਨਾ ਹੋ ਸਕੇ। ਔਰ ਇਸ ਬਾਹਰ ਦੀ ਦੌੜ ਚੋਂ ਪਲੀਜ਼ ਨਿਕਲੋ ਔਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਜਾ ਲੈਣ ਦੋ ਯਾਰ ਮੈਨੂੰ ਘਰੇ ਜਾ।
ਹੱਸੀ ਕਿਉਂ ਜਾਂਦੀ ਆ ਫਿਰ ਗੱਲ ਕਰਦੀ ਕਰਦੀ?
ਸਿੱਧੀ ਗੱਲ ਹੀ ਬੀਬਾ, ਚੀਮਾ ਹੀ ਮੇਰਾ ਤੇ ਮੇਰੇ ਦੋਸਤ ਬਾਰੇ ਤੂੰ ਬੋਲੇਂਗੀ, ਤੇਰਾ ਮੂੰਹ ਕੱਟੂਗਾ।
ਚਪੇੜ ਧਰ ਭੈਣ। ਸਾਰੀ ਹਿੱਕੀ ਪਵਾਈ ਜਾਂਦੀ।
ਹੈਲੋ।
ਇਹ ਵੀ ਹੁਣ ਸਹੇਲੀ ਦੀ ਦਿੱਤੀ ਹੈ ਜਿਹਨੇ ਇਹਦੇ ਘਰੇ ਗੋਲੀਆਂ।
ਹੈਲੋ।
ਹਾਂ, ਕਿੱਥੇ ਕਿੱਥੇ?
ਐਚ ਵਿੰਗ ਦੇ ਬਾਹਰ ਵਾਲੀਆਂ ਪੌੜੀਆਂ
ਮਾਰੀ ਲਾਣੇ ਦੇ ਭੈਣ ਚੋਦੀ ਦੇ ਇਹਦੀ ਸਾਲੀ ਦੀ।
ਤੂੰ ਮੇਰੀ ਗੱਲ ਸੁਣ ਲੈ ਨੀ, ਚੀਮੇ ਬਾਰੇ ਬੋਲੇਂਗੀ ਤੇ ਛਿੱਤਰ ਖਾਏਂਗੀ। ਵੈਸੇ ਉਹਨੇ ਤੇ ਤੇਰਾ ਜਲੂਸ ਕੱਢਣਾ ਹੀ ਕੱਢਣਾ।
ਦਲਵੀਰ ਬਾਈ ਬੋਲੇ, ਚਿਰਾਗ ਬਾਰੇ ਬੋਲੇ, ਮੇਰੇ ਸਹੇਲੀ ਨੂੰ ਵੀ ਨੰਬਰ ਭੇਜੇ ਚਿਰਾਗ ਦਾ।
ਪੈਸੇ ਨਹੀਂ ਲੈਂਦਾ ਮੇਰੇ ਦੋਸਤ, ਅਣਖਾਲੇ ਆ, ਤੇਰੇ ਵਰਗੇ ਨਹੀਂ ਹੈਗੇ ਮੇਰੇ ਦੋਸਤ।
ਨਹੀਂ ਹੈਗੇ ਸਾਡੇ ਫਰੈਂਡ। ਤੇ ਵਿੱਚੇ ਹੱਸੀ ਜਾਂਦੀ ਆ।
ਸੋਹਣਾ ਮੁੰਡਾ, ਇੰਨਾ ਸੋਹਣਾ ਮੁੰਡਾ, ਗੰਦੀ ਜੀ।
No, for real.
ਮਾਰੋ ਚਪੇੜ ਕਹਿੰਦੀ, ਚੀਮਾ ਕੁੜੀਆਂ ਦਾ ਯੂਜ਼ ਕਰ, ਤੇਰਾ ਨੀ।
ਵਿਆਹ ਹੋਇਆ ਤੇ ਏਦਾਂ ਕੁੜੀ ਇੱਕੋ ਦਮ ਹੀ ਗਾਇਬ ਹੋ ਗਈ।
ਦੱਸੋ ਅਸੀਂ, ਮੈਂ ਉਹਨਾਂ ਦੀ ਮਿੰਨਤਾਂ ਬਹੁਤ ਕੀਤੀਆਂ। ਮੈਂ ਕਿਹਾ ਵੀ ਮੇਰੇ ਘਰ ਵਾਲਾ ਨਹੀਂ ਹੈਗਾ ਮੇਰੇ ਸਿਰ ਤੇ, ਮੈਨੂੰ ਮੇਰਾ ਬੇਟਾ ਹੀ ਦੇਖਣ ਨੂੰ। ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਹੈਗੀ। ਉਹ ਕੁੜੀ ਨੂੰ ਲੈ ਕੇ ਗਿਆ, ਜਦੋਂ ਅਸੀਂ ਉਹਨੂੰ ਜਾਣਦੇ ਤੱਕ ਨਹੀਂ, ਅਸੀਂ ਆਪਣੀ ਨੂੰਹ ਨੂੰ ਕਿਸੇ ਦੇ ਨਾਲ ਗਈ ਆ, ਅਸੀਂ ਉਹ ਬਰਦਾਸ਼ਤ ਕਰ ਲੂਗੇ? ਉਹਨੂੰ ਕਿਸੇ ਨੂੰ ਕੁਝ ਹੋ ਗਿਆ, ਇੰਨੀ ਟੈਨਸ਼ਨ, 31 ਲੱਖ ਰੁਪਈਆ ਅਸੀਂ ਲਾਇਆ ਹੈਗਾ।
ਅੱਛਾ ਜੀ।
ਇਹ ਟਰੱਕ ਵਿਕ ਗਈ ਜੀ।
ਗੱਡੀਆਂ ਸੀਗੀਆਂ ਜੋ ਸਾਡੀਆਂ ਸੀ, ਉਹ ਵੇਚ ਕੇ ਦੁਬਾਰਾ ਫੀਸ ਉਹਦੀ ਭੇਜੀ ਸੀਗੀ ਅਸੀਂ।
ਭਵਿੱਖ ਵਿੱਚ ਲੜਕੇ ਅਤੇ ਲੜਕੀ ਦੀ ਆਪਸ ਵਿੱਚ ਨਹੀਂ ਬਣਦੀ ਤਾਂ ਦੋਵੇਂ ਧਿਰਾਂ ਇੱਕ ਦੂਜੇ ਤੋਂ ਪੈਸੇ ਦੀ ਮੰਗ ਨਹੀਂ ਕਰਨਗੇ।
ਹਾਂਜੀ।
ਇਹ ਲਾਈਨ ਫਿਰ ਇਹਦਾ ਮਤਲਬ ਬਾਅਦ ਚ
ਬਿਲਕੁਲ, ਹਾਂਜੀ।
ਟੈਨਸ਼ਨ ਆ ਵੀ ਜੇ ਮੇਰਾ ਬੱਚਾ ਕੁਛ ਕਰਕੇ ਮੈਂ ਕਾਸੇ ਜੋਗੀ ਨਹੀਂ ਰਹਿਣਾ। ਮੈਂ ਫੇਰ ਵੀ ਉਹਨੂੰ ਕਹਿੰਦੀ, ਪੁੱਤ ਕੋਈ ਨਹੀਂ, ਰੱਬ ਦੇਖੂਗਾ, ਜੇ ਆਪਣੀ ਉਰੇ ਨਹੀਂ ਸੁਣਵਾਈ ਤਾਂ ਰੱਬ ਤਾਂ ਸੁਣੂਗਾ ਹੀ ਆਪਣੀ।